ਉਹਦੀ ਸ਼ਿਵ ਭੋਲੇ ਦੇ ਨਾਲ ਇੰਨੀ ਲਗਨ ਆ ਕਿ ਅਸੀਂ ਆਪਣੇ ਮੂੰਹੋਂ ਦੱਸ ਹੀ ਨਹੀਂ ਸਕਦੇ, ਉਹੀ ਸਭ ਕੁਝ ਦੱਸਣਗੇ। ਮੈਂ ਉਹ ਇਹਨਾਂ ਨਾਲ ਵੀਰ ਜੀ ਨਾਲ ਤੁਹਾਨੂੰ ਛੋਟੇ ਵੀਰ ਨਾਲ ਮਿਲਾਉਣਾ, ਜਿਹੜੀ ਸ਼ਿਵ ਭੋਲੇ ਨਾਲ ਇੰਨੀ ਲਗਨ ਆ ਕਿ ਆਪਾਂ ਸੋਚ ਹੀ ਨਹੀਂ ਸਕਦੇ ਇਸ ਬੱਚੇ ਦੀ। ਕੀ ਨਾਮ ਵੀਰ ਜੀ ਤੁਹਾਡਾ?
ਮੇਰਾ ਨਾਮ ਯੁਵਰਾਜ ਜੀ। ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਸ਼ੰਕਰ ਜੀ, ਜੈ ਸ਼੍ਰੀ ਮਹਾਕਾਲ, ਜੈ ਕਰਾਏ ਵੀਰ ਬਜਰੰਗੇ, ਹਰ ਹਰ ਮਹਾਦੇਵ।
ਹਰ ਹਰ ਮਹਾਦੇਵ। ਕਿੰਨੀ ਏਜ ਆਪਣੀ ਤੁਹਾਡੀ?
ਮੇਰੀ 12 ਸਾਲ ਹੈ ਜੀ।
ਤੇ ਕਦੋਂ ਦੀ ਤੁਹਾਨੂੰ ਇਹ ਸ਼ਿਵ ਭੋਲੇ ਦੇ ਲਗਨ ਲੱਗੀ ਹੋਈ ਆ?
ਇਹ ਲਗਨ ਜੀ ਜਦੋਂ ਮੈਂ ਛੋਟਾ ਹੁੰਦਾ ਸੀ ਤੇ ਛੋਟੇ ਹੁੰਦੇ ਤੋਂ ਹੀ, ਜਦੋਂ ਮੈਂ ਰਿੜਦਾ ਹੀ ਹੁੰਦਾ ਸੀ, ਉਦੋਂ ਤੋਂ ਮੈਨੂੰ ਲਗਨ ਲੱਗੀ ਆ ਭੋਲੇਨਾਥ ਦੀ। ਇਹ ਪ੍ਰਭੂ ਦੀ ਇੱਛਾ ਨਾਲ ਸਭ ਕੁਝ ਹੁੰਦਾ ਹੈ, ਇਹ ਮੈਂ ਕੁਝ ਕਰਨ ਵਾਲਾ ਨਹੀਂ ਹੈ। ਉਹਦੀ ਪ੍ਰਭੂ ਦੀ ਮਰਜ਼ੀ ਕਾਰਨ ਸਭ ਕੁਝ ਹੁੰਦਾ ਹੈ। ਉਹਨਾਂ ਨੇ ਹੀ ਮੈਨੂੰ ਆਪਣੀ ਭਗਤੀ ਵਿੱਚ ਲੀਨ ਕੀਤਾ ਜੀ।
ਤੇ ਤੁਸੀਂ ਇਹ ਕਿੰਨੇ ਸਾਲ ਤੋਂ ਇਸ ਛੋਟੇ ਹੁੰਦਿਆਂ ਤੋਂ ਹੀ ਜੁੜੇ ਹੋਏ ਜੇ?
ਨਹੀਂ, ਮੈਂ ਸ਼ਿੰਗਾਰ ਤੇ ਮੈਂ ਲੋਕਡਾਊਨ 'ਚ ਸ਼ੁਰੂ ਕੀਤਾ ਸੀ, ਕਿਉਂਕਿ ਆਪਾਂ ਲੋਕਡਾਊਨ 'ਚ ਕਸੇਲ ਜਾਂਦੇ ਸੀ ਤੇ ਉੱਥੇ ਸ਼ਿੰਗਾਰ ਹੁੰਦਾ ਸੀ। ਉਹਨਾਂ ਵੱਲ ਵੇਖ ਕੇ ਮੇਰੇ ਵੀ ਮਨ 'ਚ ਇੱਛਾ ਹੋਈ ਕਿ ਮੈਂ ਭੋਲੇਨਾਥ ਦਾ ਸ਼ਿੰਗਾਰ ਕਰਾਂ। ਉਦੋਂ ਤੋਂ ਹੀ ਫਿਰ ਭੋਲੇਨਾਥ ਨੇ ਮੇਰੇ ਹੱਥ 'ਚ ਕਲਾ ਬਖਸ਼ੀ ਤੇ ਉਦੋਂ ਤੋਂ ਹੀ ਪ੍ਰਭੂ ਦਾ ਮੈਂ ਸ਼ਿੰਗਾਰ ਕਰਦਾ ਆਉਂਦਾ।
ਤੇ ਕਿਹੜੀ ਕਲਾਸ ਚ ਪੜ੍ਹਦੇ ਤੁਸੀਂ?
ਮੈਂ 7th class 'ਚ।
ਕਿਹੜੇ school?
Khalsa College public.
Khalsa College public school. ਕਹਿੰਦੇ ਨੇ ਕਿ ਘਰ ਦੇ ਵਿੱਚ ਵੀ ਤੁਸੀਂ ਇਸ ਤਰ੍ਹਾਂ ਹੀ ਮੰਦਿਰ ਬਣਾਇਆ ਹੋਇਆ ਹੈ, ਸਾਰੀ ਇਸ ਤਰ੍ਹਾਂ ਹੀ ਪੂਜਾ ਰੋਜ਼ ਕਰਦੇ ਜੇ?
ਹਾਂਜੀ, ਮੇਰੇ ਘਰੇ ਮੇਰੇ ਕੋਲ ਪਿੰਡੀ ਹੈਗੀ ਹੈ। ਸੋਮਵਾਰ ਦੇ ਸੋਮਵਾਰ ਮੈਂ ਹਰ ਵਾਰੀ ਸ਼ਿੰਗਾਰ ਕਰਦਾ ਮਹਾਦੇਵ ਦਾ। ਪ੍ਰਭੂ ਵੱਖ-ਵੱਖ ਰੂਪਾਂ ਵਿੱਚ ਦਰਸ਼ਨ ਦਿੰਦੇ ਨੇ ਸੋਮਵਾਰ ਦੇ ਸੋਮਵਾਰ।
ਜਿਹੜੀ ਅੱਜ ਦੀ ਪਨੀਰੀ ਜਿਹੜੀ ਨਸ਼ਿਆਂ ਵਿੱਚ ਪੈ ਚੁੱਕੀ ਹੈ, ਜਿਹੜੇ ਬੱਚੇ ਨਸ਼ਿਆਂ ਵਿੱਚ ਪੈ ਚੁੱਕੇ ਨੇ, ਇੱਕ ਤੁਹਾਡੀ ਉਮਰ ਆ ਛੋਟੀ, ਜਿਹੜੇ ਤੁਸੀਂ ਭਗਵਾਨ ਦੇ ਚਰਨਾਂ ਦੇ ਵਿੱਚ ਲੱਗੇ ਹੋਏ ਸੀ ਭੋਲੇ ਦੇ, ਤੇ ਤੁਸੀਂ ਉਹ ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਮੇਰਾ ਸਾਰੀ ਕੌਮ ਨੂੰ, ਹਿੰਦੂ ਕੌਮ ਨੂੰ ਆਹੀ ਸੰਦੇਸ਼ ਹੈ ਕਿ ਨਸ਼ਿਆਂ ਨੂੰ ਛੱਡ ਕੇ ਪਰਮਾਤਮਾ ਵੱਲ ਧਿਆਨ ਦਿਓ, ਵੱਧ ਤੋਂ ਵੱਧ ਮੰਦਿਰ ਜਾਇਆ ਕਰੋ ਤੇ ਭੋਲੇਨਾਥ, ਨਸ਼ਿਆਂ ਨਾਲ ਕੁਝ ਨਹੀਂ ਹੋਣਾ। ਆਪਣੇ ਮਤਲਬ ਭੋਲੇ ਸ਼ੰਕਰ ਦੇ ਮੰਦਿਰ ਵਿੱਚ ਆ ਕੇ ਦਰਸ਼ਨ ਪਾਇਆ ਕਰੋ। ਤੇ ਮੇਰਾ ਸਾਰੀ ਕੌਮ ਨੂੰ ਆਹੀ ਸੰਦੇਸ਼ ਹੈ, ਸਾਰੀ ਸਨਾਤਨ ਧਰਮ ਦੀ ਕੌਮ ਨੂੰ ਆਹੀ ਸੰਦੇਸ਼ ਹੈ ਕਿ ਮੰਦਿਰਾਂ ਵਿੱਚ ਜਾ ਕੇ ਭੋਲੇ ਸ਼ੰਕਰ ਜੀ ਦਾ ਦਰਸ਼ਨ ਪਾਇਆ ਕਰੋ ਅਤੇ ਨਸ਼ਿਆਂ ਨੂੰ ਛੱਡੋ।
ਕਹਿੰਦੇ ਤੁਸੀਂ ਮਤਲਬ ਵੀ ਜਿਹੜੇ ਕੀਰਤਨ ਵੀ ਭੇਟਾਂ ਆਪ ਸਾਰੀਆਂ ਬੋਲਦੇ ਜੇ?
ਹਾਂਜੀ ਜੀ, ਬੋਲ ਲੈਣਾ ਜੀ।
ਤੇ ਕੋਈ ਇੱਕ ਸ਼ਿਵ ਭੋਲੇ ਦੀ ਛੋਟੀ ਜੀ ਭੇਟ ਸਾਨੂੰ ਸੁਣਾ ਦਿਓ।
ਹਾਂਜੀ, ਰਾਮ ਜੀ ਦੀ ਸੁਣਾਦਾ।
ਭੋਲੇ ਬਾਬਾ ਦੀ ਸੁਣਾਓ ਜੀ।
ਉਹ ਐਸਾ ਡਮਰੂ ਬਜਾਇਆ ਭੋਲੇਨਾਥ ਨੇ, ਸਾਰਾ ਕੈਲਾਸ਼ ਪਰਬਤ ਮਗਨ ਹੋ ਗਿਆ। ਉਹ ਐਸਾ ਡਮਰੂ ਬਜਾਇਆ ਭੋਲੇਨਾਥ ਨੇ, ਸਾਰਾ ਕੈਲਾਸ਼ ਪਰਬਤ ਮਗਨ ਹੋ ਗਿਆ। ਸਾਰਾ ਕੈਲਾਸ਼ ਪਰਬਤ ਮਗਨ ਹੋ ਗਿਆ, ਸਾਰਾ ਕੈਲਾਸ਼ ਪਰਬਤ ਮਗਨ ਹੋ ਗਿਆ। ਉਹ ਐਸਾ ਡਮਰੂ ਬਜਾਇਆ ਭੋਲੇਨਾਥ ਨੇ, ਸਾਰਾ ਕੈਲਾਸ਼ ਪਰਬਤ ਮਗਨ ਹੋ ਗਿਆ।
ओ डमरू को सुनकर जी राम जी आए, राम जी आए संग लक्ष्मण जी आए। डमरू को सुनकर जी राम जी आए, राम जी आए संग लक्ष्मण जी आए। हो मैया सीता का मन भी मगन हो गया, सारा कैलाश पर्वत मगन हो गया। ऐसा डमरू बजाया भोलेनाथ ने, सारा कैलाश पर्वत मगन हो गया। डमरू को सुनकर जी कान्हा जी आए, कान्हा जी आए संग राधा भी आए। डमरू को सुनकर जी कान्हा जी आए, कान्हा जी आए संग राधा भी लाए। वहां साधु का मन भी मगन हो गया, ऐसा डमरू बजाया भोलेनाथ ने, ऐसा डमरू बजाया भोलेनाथ ने, सारा कैलाश पर्वत मगन हो गया।
ਵੇਖੋ ਕਿੰਨੀ ਲਗਨ ਆ ਛੋਟੇ ਜਿਹੇ ਬੱਚੇ ਵਿੱਚ, ਤੇ ਉਹਨੇ ਸੰਦੇਸ਼ ਵੀ ਦਿੱਤਾ ਹੈ ਕਿ ਅੱਜ ਕੱਲ੍ਹ ਦੀ ਪਨੀਰੀ ਜਿਹੜੀ ਆ ਨਸ਼ਿਆਂ ਤੋਂ ਬਾਹਰ ਉੱਠ ਕੇ ਪ੍ਰਭੂ ਦੇ ਚਰਨਾਂ ਵਿੱਚ ਲੱਗੇ। ਤੇ ਮੈਂ ਬਹੁਤ ਇਹਨਾਂ ਦਾ ਧੰਨਵਾਦੀ ਹਾਂ ਕਿ ਛੋਟੀ ਜਿਹੀ ਉਮਰ ਦੇ ਵਿੱਚ ਜਿਹੜੀ ਇੰਨੀ ਲਗਨ ਲੱਗ ਜਾਣੀ, ਇਹ ਪ੍ਰਭੂ ਦੀ ਕਿਰਪਾ ਨਾਲ ਹੀ ਸਾਰਾ ਹੁੰਦਾ ਏ। ਤੇ ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਹਾਡੇ ਨਾਲ ਮਿਲ ਕੇ ਸਾਨੂੰ ਬਹੁਤ ਖੁਸ਼ੀ ਹੋਈ ਤੇ ਸਾਨੂੰ ਵੀ ਪ੍ਰੇਰਨਾ ਮਿਲੀ ਕਿ ਅਸੀਂ ਵੀ ਸ਼ਿਵ ਭੋਲੇ ਚਰਨਾਂ ਵਿੱਚ ਵਿਰਾਜੀਏ। ਜੈ ਭੋਲੇ ਸ਼ੰਕਰ।
ਜੈ ਸ਼ੰਕਰ।